ਸਤਿ ਸ਼੍ਰੀ ਅਕਾਲ, ਨਮਸਤੇ ਤੇ ਆਦਾਬ ਸਾਰੀ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਅੱਜ ਮੈਂ ਇੱਕ ਖਾਸ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਆਇਆ, ਜਿਹੜਾ ਕਿ ਤੁਹਾਨੂੰ ਪਸੰਦ ਆਵੇ ਲਾਈਕ ਕਰਨਾ, ਸ਼ੇਅਰ ਕਰਨਾ, ਜੇ ਤੁਸੀਂ ਪੰਜਾਬੀ ਵਿਰਸਾ ਚੈਨਲ ਸਬਸਕ੍ਰਾਈਬ ਨਹੀਂ ਕੀਤੀ, ਸਬਸਕ੍ਰਾਈਬ ਵੀ ਕਰਨਾ। ਹਾਂਜੀ, ਇਹ ਅੱਜ ਦਾ ਜਿਹੜਾ ਅਸੀਂ ਪ੍ਰੋਗਰਾਮ, ਇਹ ਅੱਜ ਦਾ ਪ੍ਰੋਗਰਾਮ ਜਿਹੜਾ ਮੈਂ ਕਰ ਰਿਹਾ, ਇਹ ਹੈ ਜੀ ਆਪਣੇ ਇਸ ਧਰਤੀ ਤੇ ਸਾਰੀ ਦੁਨੀਆ ਦੇ ਇਨਸਾਨਾਂ ਦੀ ਕਿੰਨੀ ਆਬਾਦੀ ਹੈ। ਤੇ ਉਹਦੇ ਵਿੱਚ ਸਾਰੇ ਜਿੰਨੇ ਵੀ ਨਾ ਉਮਰ ਦੇ ਗਰੁੱਪਾਂ ਦੀ ਗੱਲ ਵੀ ਕਰਾਂਗੇ ਕਿ ਹਾਂਜੀ, ਤਾਂ ਇਹ ਅਸੀਂ ਸ਼ੁਰੂ ਕਰਦੇ ਹਾਂ। ਤਾਂ ਇੱਥੇ ਇਹ ਹੈ ਜੀ। ਹਾਂਜੀ, ਸਾਰੀ ਦੁਨੀਆ 'ਚ ਇਨਸਾਨਾਂ ਦੀ ਜਿਹੜੀ population ਆ, ਆਬਾਦੀ ਹੈ ਜੀ, ਉਹ 7.8 ਬਿਲੀਅਨ ਹੈ ਜੀ। ਹਾਂਜੀ, ਤੇ ਜੇ ਅਸੀਂ ਇਹਨੂੰ ਅਸੀਂ ਕਰ ਲਈਏ ਵੀ ਇਹ ਦੇਖੋ ਜੀ, 100% ਕਰ ਲਈਏ ਵੀ ਆਬਾਦੀ ਹੈਗੀ ਆ 7.8 ਬਿਲੀਅਨ। ਹਾਂਜੀ, ਤਾਂ ਉਹਦੇ ਵਿੱਚੋਂ ਕਿੰਨੇ ਵਸਦੇ ਨੇ, ਕਿਹੜੇ ਇਲਾਕੇ 'ਚ, ਇਹਦੀ ਵੀ ਗੱਲ ਕਰਾਂਗੇ। ਉਹਦੇ ਵਿੱਚੋਂ ਜੀ ਜੇ 100 ਬੰਦਾ ਵਸਦਾ ਦੁਨੀਆ ਤੇ, 100%, ਉਹ 'ਚੋਂ 11 ਬੰਦੇ ਜੀ ਯੂਰਪ 'ਚ ਵਸਦੇ ਨੇ, ਪੰਜ ਬੰਦੇ ਨਾਰਥ ਅਮਰੀਕਾ 'ਚ ਵਸਦੇ ਨੇ, ਨੌ ਬੰਦੇ ਸਾਊਥ ਅਮਰੀਕਾ 'ਚ, ਤਾਂ 15 ਇਹਨਾਂ 'ਚੋਂ ਅਫਰੀਕਾ 'ਚ ਵਸਦੇ ਨੇ। ਤਾਂ 60, ਜਿਹੜੇ 60, 100 ਵਿੱਚੋਂ 60 ਬੰਦੇ ਏਸ਼ੀਆ 'ਚ ਵਸਦੇ ਨੇ, ਜਿਹਦੇ ਵਿੱਚ ਚੀਨ ਆ ਜਾਂਦਾ, ਰਸ਼ੀਆ ਆ ਜਾਂਦਾ, ਪਾਕਿਸਤਾਨ, ਬੰਗਲਾਦੇਸ਼, ਸਾਰੇ ਵਿੱਚ ਹੀ, ਕੁਛ ਇੱਕ ਅਰਬ ਕੰਟਰੀ ਵੀ, ਸਾਰੇ ਅਰਬ ਕੰਟਰੀ ਆ ਜਾਂਦੇ ਨੇ ਕੁਛ ਇੱਕ। ਤਾਂ ਹਾਂਜੀ, ਟਰਕੀ ਤੋਂ ਸ਼ੁਰੂ ਹੋ ਕੇ ਤਾਂ ਇਹ ਤਕਰੀਬਨ ਜਾਪਾਨ ਤੱਕ ਜਾਂਦਾ। ਹਾਂਜੀ, ਤਾਂ ਅੱਗੇ ਚੱਲਦੇ ਹਾਂ ਜੀ ਅਸੀਂ, ਅੱਗੇ ਅੱਗੇ ਚੱਲਦੇ ਹਾਂ ਜਰਾ। ਹਾਂਜੀ, ਹਾਂਜੀ, 40, ਇਹਦੇ ਵਿੱਚੋਂ 40 ਰਹਿੰਦੇ ਜੀ ਪਿੰਡਾਂ ਵਿੱਚ, ਤਾਂ 51 ਰਹਿੰਦੇ ਸ਼ਹਿਰਾਂ 'ਚ। ਤਾਂ ਇਹਦੇ ਵਿੱਚੋਂ 75 ਜਿਨ੍ਹਾਂ ਕੋਲ ਮੋਬਾਈਲ ਫੋਨ ਹੈਗੇ ਆ ਜੀ, 25 ਜਿਨ੍ਹਾਂ ਕੋਲ ਫੋਨ ਹੈ ਨਹੀਂ। ਤਾਂ ਇਹਨਾਂ ਵਿੱਚ 30 ਹੈਗੇ ਨੇ ਜਿਨ੍ਹਾਂ ਕੋਲ ਇੰਟਰਨੈਟ ਹੈ। 100 ਵਿੱਚੋਂ 30 ਕੋਲ ਇੰਟਰਨੈਟ ਹੈ ਤੇ 70 ਕੋਲ ਨਹੀਂ ਹੈ। ਤਾਂ ਅੱਗੇ ਚੱਲਦੇ ਹਾਂ ਜੀ। 83 ਜਿਹੜੇ ਉਹ ਪੜ੍ਹ ਲਿਖ ਸਕਦੇ ਨੇ, ਤਾਂ 17 ਲੋਕ ਅਨਪੜ੍ਹ ਨੇ, ਮਤਲਬ ਦੁਨੀਆ ਦੇ 17% ਲੋਕ ਅਨਪੜ੍ਹ ਨੇ ਤੇ 83% ਲੋਕ ਪੜ੍ਹ ਸਕਦੇ ਨੇ ਆਪਣੀ ਜਾਂ ਬੇਗਾਨੀ ਜ਼ਬਾਨ। ਹਾਂਜੀ, 33% ਕ੍ਰਿਸਚਨ ਨੇ, 100 ਵਿੱਚੋਂ 33 ਕ੍ਰਿਸਚਨ ਨੇ, 22 ਮੁਸਲਮਾਨ ਨੇ, 14 ਹਿੰਦੂ ਨੇ, 7 ਬੁੱਧੀ ਨੇ ਤੇ 12 ਹੋਰ ਧਰਮ ਵਾਲੇ ਲੋਕ ਨੇ ਜੀ। ਤਾਂ ਜਿਹਦੇ ਵਿੱਚ ਜੀ 100 ਵਿੱਚੋਂ 12% ਤਾਂ ਉਹ ਧਰਮ ਨੂੰ ਮੰਨਦੇ ਨਹੀਂ, ਉਹਨਾਂ ਦਾ ਕੋਈ ਧਰਮ ਨਹੀਂ ਹੈ। ਹਾਂਜੀ, ਤਾਂ ਹੁਣ ਦੇਖੋ 26 ਜਿਹੜੇ 100 ਵਿੱਚੋਂ 26 14 ਸਾਲ ਤੋਂ ਥੱਲੇ ਥੱਲੇ ਉਮਰ ਦੇ ਬੱਚੇ ਨੇ ਜਿਹਨੂੰ ਕਹਿੰਦੇ ਨੇ। ਤਾਂ ਜਿਹਦੇ ਵਿੱਚ 66, 100 ਵਿੱਚੋਂ 66 ਜਿਹੜੇ 15 ਤੋਂ 64 ਸਾਲ ਦੀ ਉਮਰ 'ਚ ਇੱਥੋਂ ਚਲੇ ਜਾਂਦੇ ਨੇ, ਦੁਨੀਆ ਤੋਂ ਮਰ ਜਾਂਦੇ ਨੇ। ਤਾਂ 100 ਚੋਂ 8% ਦੁਨੀਆ 'ਚ ਜਿਹੜੇ ਰਹਿੰਦੇ ਨੇ ਉਹ 65 ਸਾਲ ਤੋਂ ਉੱਪਰ ਨੇ। ਤਾਂ ਮੈਂ ਸਾਰੇ 65 ਸਾਲ ਦੇ ਜਿਹੜੇ ਉੱਪਰ ਨੇ ਇਸ ਵੇਲੇ ਉਹਨੂੰ ਵਧਾਈ ਦਿੰਦਾ ਜੀ, ਉਹ ਜਿਉਂਦੇ ਨੇ, ਜਿਹੜੇ ਜਿਉਂਦੇ ਨੇ ਵਧਾਈ ਦਿੰਦਾ ਜੀ। ਤੁਸੀਂ 65 ਸਾਲ ਤੋਂ ਉੱਪਰ ਹੋ, ਤੁਸੀਂ ਸਿਰਫ 8% ਦੁਨੀਆ ਦਾ ਹਿੱਸਾ ਹੋ, ਜਿਹਦੇ ਵਿੱਚ ਇਨਸਾਨ ਨੇ 8% ਨੇ। ਹਾਂਜੀ, ਹਾਂਜੀ। ਅਗਰ ਤੁਸੀਂ ਤੁਹਾਡਾ ਆਪਣਾ ਘਰ ਆ, ਹਾਂਜੀ, ਤੁਸੀਂ ਆਪਣੇ ਖਾਣਾ ਵੀ ਖਾਂਦੇ ਹੋ ਤਾਂ ਪਾਣੀ ਵੀ ਪੀਂਦੇ ਹੋ, ਤੁਹਾਡਾ ਮੋਬਾਈਲ ਵੀ ਆ, ਤੁਹਾਡੇ ਕੋਲ ਸਰਫ ਤੇ ਇੰਟਰਨੈਟ ਵੀ ਹੈ, ਤਾਂ ਤੁਸੀਂ ਕਾਲਜ ਗਏ ਹੋ, ਹਾਂਜੀ, you are ਮਿਨਸਕਿਊਲ ਪ੍ਰਿਵਿਲੇਜ ਹੈ ਤੁਹਾਡੇ ਛੋਟਾ ਜਿਹਾ, ਉਹ 7% ਹੈ, 7% ਤੇ ਵੱਧਦੀ ਹੈ ਜੀ। ਹਾਂਜੀ, ਅਮੰਗ, ਹਾਂਜੀ, ਅੱਗੇ ਜਾਂਦੇ ਜੀ, ਇੰਗਲਿਸ਼ ਲਿਖਿਆ, ਤਰਜਮਾ ਕਰਦਾ ਜੀ। ਹਾਂਜੀ, 100 ਵਿੱਚੋਂ ਸਿਰਫ 8% ਹੈ ਜਿਹੜੇ 65 ਸਾਲ ਤੋਂ ਉੱਪਰ ਦੀ ਉਮਰ ਭੋਗਦੇ ਨੇ। ਹਾਂਜੀ, if you are 65 year old, ਤਾਂ ਜਿੰਨੇ ਜਿੰਨੇ ਵੀ 65 ਸਾਲ ਤੋਂ ਉੱਪਰ ਨੇ ਮੇਰੇ ਭੈਣ ਭਰਾ ਦੁਨੀਆ 'ਚ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਕਿ ਉਹ ਜਿਉਂਦੇ ਨੇ, ਜਿਹੜੇ ਜਿਉਂਦੇ ਨੇ ਉਹਨੂੰ ਵਧਾਈ ਦਿੰਦਾ ਜੀ। ਹਾਂਜੀ।
ਇਹਦਾ ਮਤਲਬ ਜੀ ਜਿਹੜੇ 90% ਲੋਕ ਆ ਜੀ, ਆਪਣੇ 64 ਸਾਲ ਤੋਂ ਥੱਲੇ ਚਲੇ ਜਾਂਦੇ ਨੇ ਦੁਨੀਆ ਤੋਂ। ਇਹਦੇ ਵਿੱਚ ਬਹੁਤੇ ਗਰੀਬ ਮੁਲਕਾਂ 'ਚੋਂ ਜਾਂਦੇ ਨੇ, ਅਫਰੀਕਾ ਹੋ ਗਿਆ ਜਾਂ ਏਸ਼ੀਆ ਦੇ ਜਿਹੜੇ ਗਰੀਬ ਮੁਲਕ ਨੇ। ਹਾਂਜੀ। ਇਹ ਜਿਹੜਾ ਐਨਾਲਿਸਿਸ ਕੀਤਾ ਸੀ ਫ੍ਰੈਂਚ ਪ੍ਰੋਫੈਸਰ ਬਰੂਨੋ ਡੇਵਿਸ ਨੇ ਕੀਤਾ, Director of Institute of Memory and Alzheimer Disease, ਉਹਨਾਂ ਨੇ ਕੀਤਾ ਸੀ। ਹਾਂਜੀ, ਤਾਂ ਜੇ ਤੁਹਾਨੂੰ ਪ੍ਰੋਗਰਾਮ ਅੱਛਾ ਲੱਗੇ ਤਾਂ ਤੁਸੀਂ ਜ਼ਰੂਰ ਇਹਨੂੰ ਸ਼ੇਅਰ ਕਰੋ, ਲਾਈਕ ਕਰੋ। ਤਾਂ ਤੁਹਾਡਾ, ਜੇ ਤੁਸੀਂ ਆਪਣੀ ਪੰਜਾਬੀ ਵਿਰਸਾ ਚੈਨਲ ਸਬਸਕ੍ਰਾਈਬ ਨਹੀਂ ਕੀਤੀ, ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਇਸ ਪ੍ਰੋਗਰਾਮ ਦੇਖਣ ਦਾ। ਤਾਂ ਜਿਹੜੇ 65 ਸਾਲ ਤੋਂ ਉੱਪਰ ਨੇ, ਉਹਨਾਂ ਨੂੰ, ਜਿਉਂਦੇ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ ਜੀ। ਤਾਂ ਉਹ ਬਹੁਤ ਹੀ ਥੋੜ੍ਹੇ ਨੇ, 7% ਲੋਕ ਦੁਨੀਆ ਦੇ ਸਿਰਫ 65 ਸਾਲ ਤੋਂ ਉੱਪਰ, ਜਿਹਨਾਂ 'ਚ ਮੈਂ ਵੀ ਆਉਂਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।